ਯਾਰ ਦਿਲਜੀਤ ਉਹਨਾਂ ਨੇ ਬਹੁਤ ਤਗੜਾ ਫੈਸਲਾ ਜਿਹੜੇ ਉਹ ਫਿਲਮ ਦੇ ਡਾਇਰੈਕਟਰ ਆ ਉਹਨਾਂ ਲੈ ਕੇ ਤੇ ਦਿਲਜੀਤ ਰਾਣੇ ਨੇ ਉੱਚ ਐਕਟਿੰਗ ਕੀਤੀ ਭਾਈ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਫਿਲਮ ਹੈ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੰਡਸਟਰੀ ਨੂੰ ਯਾਰ ਦਿਲਜੀਤ ਦੇ ਬਾਰੇ ਬੋਲਣਾ ਚਾਹੀਦਾ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੇਵ ਚਲਾਓ ਇੱਕ ਟਰੈਂਡ ਚਲਾਓ ਹੈਨਾ ਵੀ ਭਾਈ ਦਿਲਜੀਤ ਦੀ ਜਿਹੜੀ ਫਿਲਮ ਆ ਉਹਨੂੰ ਰਿਲੀਜ਼ ਹੋਣ ਦਿੱਤਾ ਜਾਵੇ ਜਦੋਂ ਤੁਸੀਂ ਸਾਰੇ ਕਲਾਕਾਰ ਇੱਕ ਹੋ ਜਾਓਗੇ ਇਕਾ ਕਰ ਲਓਗੇ ਕਿਵੇਂ ਦਿਲਜੀਤ ਦੀ ਫਿਲਮ ਰੁਕ ਜਾਊਗੀ ਚਾਹੇ ਭਾਈ ਬੱਬੂ ਮਾਨ ਆ ਜਾਏ ਗਿੱਪੀ ਕਰੇ ਯਾਰ ਬਾਬਾ ਰਣਜੀਤ ਹੈਨਾ ਐਮੀ ਵਰਕ ਜੱਸੜ ਹੋਰ ਜਿੰਨੇ ਵੀ ਸਾਰੇ ਮੈਂ ਕੱਲੇ ਕੱਲੇ ਕਿਹਦਾ ਨਾਮ ਲਵਾ ਸਾਰੇ ਸਿੰਗਰਾਂ ਨੂੰ ਡਟ ਕੇ ਭਾਈ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਤੇ ਬਣੀ ਆਧਾਰਿਤ ਫਿਲਮ ਦਿਲਜੀ ਤੋਰਾ ਦੀ ਉਹਨੂੰ ਪੰਜਾਬ 95 ਨੂੰ ਲੱਗਣ ਦੇਣਾ ਚਾਹੀਦਾ ਹੈ ਉਹਨੂੰ ਰਿਲੀਜ਼ ਕਰਾਉਣਾ ਚਾਹੀਦਾ ਹੈ ਜਦੋਂ ਤੁਸੀਂ ਸਾਰੇ ਡਟ ਕੇ ਉਹਦੀ سپورਟ ਚ ਆਗੇ ਤਾਂ ਫੇਰ ਕਲਾਕਾਰਾਂ ਨੂੰ ਹੌਸਲਾ ਮਿਲ ਜੂਗਾ ਜਿੰਨੇ ਪੰਜਾਬੀ ਦੇ ਕਲਾਕਾਰਾਂ ਮੈਂ ਲਾਂਭਾ ਦਿੰਨਾ ਭਾਈ ਤੁਹਾਨੂੰ ਤੇ ਜਾਂਦੀ ਕੰਗਣਾ ਦੀ ਫਿਲਮ ਐਮਰਜੈਂਸੀ ਦਾ ਉਹਦੇ ਤਾਂ ਸੈਂਸਰ ਬੋਰਡ ਨੇ ਕੋਈ ਰੋਕ ਨਹੀਂ ਲਾਈ ਉਹ ਤਾਂ ਸਾਡੇ ਨਾਲੇ ਗਰਦਾਸ ਮਾਨ ਹਰੀਰੇ ਕੱਪਲ ਸ਼ਰਮਾ ਬੱਬੂ ਮਾਨ ਹੋਰ ਜਿੰਨੇ ਵੀ ਯਾਰ ਸਿੰਗਰ ਭਜਨਮਾਨ ਸਤਿ ਸ਼੍ਰੀ ਅਕਾਲ ਪੰਜਾਬੀਆਂ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਮੈਂ ਨਾ ਇੱਕ ਗੱਲ ਕਰਨੀ ਅੱਜ ਪੰਜਾਬੀ ਇੰਡਸਟਰੀ ਬਾਰੇ ਪੰਜਾਬੀ ਗਾਇਕਾਂ ਬਾਰੇ ਦਿਲਜੀਤ ਥਰਾਂ ਦੀ ਇੱਕ ਫਿਲਮ ਆਉਣੀ ਸੀ ਭਾਈ ਜਸਵੰਤ ਸਿੰਘ ਖਾਲੜਾ ਤੇ ਉਹ ਫਿਲਮ ਰੋਕ ਦਿੱਤੀ ਗਈ ਹੈ ਇੰਡੀਆ ਚ ਬੈਨ ਕਰ ਦਿੱਤੀ ਗਈ ਹੈ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ ਸੋ ਇੱਕ ਇੰਟਰਵਿਊ ਚੱਲ ਰਿਹਾ ਸੀ ਬੱਬੂ ਮਾਨ ਹੋਰਾਂ ਦਾ ਉਹਨੇ ਬੜੀ ਖੂਬਸੂਰਤ ਗੱਲ ਕਹੀ ਕਹਿੰਦਾ ਯਾਰ ਮੈਂ ਕਦੋਂ ਦਾ ਕਹਿਣਾ ਹੋਣਾ ਵੀ ਜਿਹੜੀ ਸਾਡੀ ਪੰਜਾਬੀ ਇੰਡਸਟਰੀ ਆ ਇਹ ਇਕੱਠੀ ਨਹੀਂ ਹੋ ਸਕਦੀ ਸੋ ਮੈਨੂੰ ਉਹ ਬਈ ਬਬੂ ਹੋਰਾਂ ਦੀ ਗੱਲ 'ਚ ਬੜਾ ਦਮ ਲੱਗਿਆ ਯਾਰ ਦਿਲਜੀਤ ਉਹਨਾਂ ਨੇ ਬਹੁਤ ਤਗੜਾ ਫੈਸਲਾ ਜਿਹੜੇ ਉਹ ਫਿਲਮ ਦੇ ਡਾਇਰੈਕਟਰ ਆ ਉਹਨਾਂ ਲੈ ਕੇ ਤੇ ਦਿਲਜੀਤ ਰਾਣੇ ਉੱਚ ਐਕਟਿੰਗ ਕੀਤੀ ਭਾਈ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਫਿਲਮ ਆ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੰਡਸਟਰੀ ਨੂੰ ਯਾ ਦਿਲਜੀਤ ਦੇ ਬਾਰੇ ਬੋਲਣਾ ਚਾਹੀਦਾ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੇਵ ਚਲਾਓ ਇੱਕ ਟਰੈਂਡ ਚਲਾਓ ਹੈਨਾ ਵੀ ਭਾਈ ਦਿਲਜੀਤ ਦੀ ਜਿਹੜੀ ਫਿਲਮ ਆ ਉਹਨੂੰ ਰਿਲੀਜ਼ ਹੋਣ ਦਿੱਤਾ ਜਾਵੇ ਜਦੋਂ ਤੁਸੀਂ ਸਾਰੇ ਕਲਾਕਾਰ ਇੱਕ ਹੋ ਜਾਓਗੇ ਇੱਕਾ ਕਰ ਲਓਗੇ ਕਿਵੇਂ ਦਿਲਜੀਤ ਦੀ ਫਿਲਮ ਰੁਕ ਜੂਗੀ ਚਾਹੇ ਭਾਈ ਬੱਬੂ ਮਾਨ ਆ ਜਾਏ ਗਿੱਪੀ ਕਰੇ ਬਾਬਾ ਰਣਜੀਤ ਹੈਨਾ ਐਮੀ ਵਰਕ ਜਸੜ ਹੋਰ ਜਿੰਨੇ ਵੀ ਸਾਰੇ ਮੈਂ ਕੱਲੇ ਕੱਲੇ ਕਿਹਦਾ ਨਾਮ ਲਵਾਂ ਸਾਰੇ ਸਿੰਗਰਾਂ ਨੂੰ ਡਟ ਕੇ ਭਾਈ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਤੇ ਬਣੀ ਆਧਾਰਿਤ ਫਿਲਮ ਦਿਲਜੀਤ ਤੁਰਾਂ ਦੀ ਉਹਨੂੰ ਪੰਜਾਬ 95 ਨੂੰ ਲੱਗਣ ਦੇਣਾ ਚਾਹੀਦਾ ਹੈ ਉਹਨੂੰ ਰਿਲੀਜ਼ ਕਰਾਉਣਾ ਚਾਹੀਦਾ ਹੈ ਜਦੋਂ ਤੁਸੀਂ ਸਾਰੇ ਡਟ ਕੇ ਉਹਦੀ سپورਟ ਚ ਆਗੇ ਤਾਂ ਫੇਰ ਕਲਾਕਾਰਾਂ ਨੂੰ ਹੌਸਲਾ ਮਿਲ ਜੂਗਾ ਹੈਨਾ ਇੱਕ ਦੂਜੇ ਦੇ ਪਿੱਛੇ ਖੜਿਆ ਕਰੋ ਕਰਨਾ ਸਿੱਖੋ ਜਦੋਂ ਇੱਕ ਨੂੰ ਫਿਲਮ ਨਹੀਂ ਲੱਗਣ ਦਿੱਤੀ ਜਾਂਦੀ ਰਿਲੀਜ਼ ਨਹੀਂ ਹੋਣ ਦਿੱਤੀ ਜਾਂਦੀ ਮਗਰ ਸਾਰੇ ਖੜ ਗਿਆ ਕਰੋ ਐ ਫਿਰ ਆਪ ਦੇ ਹੌਸਲਾ ਵੱਧਦਾ ਨਾਲ ਨਾਲ ਉਦੋਂ ਜਿਹੜੀ ਜਿਹੜਾ ਬਣਾਏ ਹੋਏ ਨੇ ਇਹਨਾਂ ਦੇ ਸਰਕਾਰਾਂ ਇਹਨਾਂ ਦੇ ਫਰਕ ਪੈਂਦਾ ਕਿਉਂਕਿ ਤੁਹਾਡੇ ਕੋਲੇ ਬੋਲਣ ਦਾ ਜ਼ਰੀਆ ਹੈ ਤੁਹਾਡੇ ਕੋਲੇ ਆਪ ਦਾ ਸੋਸ਼ਲ ਮੀਡੀਆ ਸਾਰੇ ਇਕੱਠੇ ਹੋ ਕੇ ਜੇ ਤੁਸੀਂ ਇਸ ਦੇ ਫਿਰ ਅਵਾਜ਼ ਬੁਲੰਦ ਕਰੋ ਵੀ ਭਾਈ ਉਹਦੀ ਫਿਲਮ ਲੱਗਣ ਦਿਓ ਕਿਵੇਂ ਨਾ ਰਿਲੀਜ਼ ਹੋਣ ਦਿੱਤੀ ਜਾਊਗੀ ਚਾਹੇ ਬਰਦਾਸ਼ਮਾਨ ਹਰੀਰੇ ਕੱਪਲ ਸ਼ਰਮਾ ਬੱਬੂ ਮਾਨ ਹੋਰ ਜਿੰਨੇ ਵੀ ਆਰ ਸਿੰਗਰ ਭਜਨਮਾਨ ਜਿੰਨੇ ਵੀ ਟੌਪ ਦੇ ਸਾਰੇ ਹੀ ਸਿੰਗਰ ਨੇ ਤੁਸੀਂ ਸਾਰੇ ਦਿਲਜੀਤ ਦੀ ਹੱਕ ਦੇ ਵਿੱਚ ਆਓ ਜੱਟ ਕਿਉਂ ਫਿਲਮ ਦੀ ਸਪੋਰਟ ਕਰੋ ਕਿਉਂ ਆਪਦੇ ਬੱਚਿਆਂ ਨੂੰ ਦਿਖਾਉਣੀ ਫਿਲਮ ਜ਼ਰੂਰੀ ਹੈ ਉਹਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਤੇ ਆਧਾਰਿਤ ਹੈ 25000 ਜਿਹਨੇ ਦੱਸਿਆ ਵੀ ਸਾਡਾ ਜਿਹੜਾ ਨੌਜਵਾਨ ਮੁੰਡਾ ਸਿੱਖਾ ਦਾ ਉਹ ਅਣਪਛਾਤੀ ਅਣਪਛਾਤੇ ਬਣਾ ਕੇ ਮਾਰ ਦਿੱਤੇਗਾ 25000 ਲਾਸ਼ਾਂ ਦਾ ਉਹਨੇ ਸਾਰਾ ਬਾਇਓ ਡਾਟਾ ਲੱਭ ਕੇ ਖਲਾਨਾ ਕੋਈ ਸੀ ਠੰਕਾਣਾ ਕੋਈ ਸੀ ਸਾਰਾ ਉਹਨਾਂ ਦੀ ਵੈਬਸਾਈਟ ਤੇ ਪਿਆ ਹੈ ਸੋ ਭਾਈ ਖਾਲੜਾ ਨਾਲ ਦੀ ਕੁਰਬਾਨੀਆਂ ਹੈ ਨਹੀਂ ਕਿਤੇ ਸੋ ਇਸ ਲਈ ਭਾਈ ਖਾਲੜਾ ਤੇ ਬਣੀ ਜੀਵਨ ਤੇ ਆਧਾਰਿਤ ਫਿਲਮ ਸਾਰੇ ਕਲਾਕਾਰ ਪੰਜਾਬੀ ਡਰੈਸ ਦੇ ਚਾਹੇ ਹੋ ਮੇਲ ਨੇ ਚਾਹੇ ਫੀਮੇਲ ਇਕੱਠੇ ਕਿਉਂ ਨਹੀਂ ਹੁੰਦੇ ਦੇਖੋ ਅੱਜ ਇਹ ਦਲਜੀਤ ਕਰਨ ਦੀ ਫਿਲਮ ਰੋਕੀ ਐ ਕੱਲ ਨੂੰ ਤੁਹਾਡੀ ਰੁਕਣਗੇ ਫਿਰ ਤੁਹਾਡੇ ਲਈ ਨੀ ਕਿਸੇ ਨੇ ਬੋਲਣਾ ਇਹ ਤਾਂ ਹੱਥ ਨੂੰ ਹੱਥ ਐ ਭਾਈ ਹਨਾ ਅੱਜ ਤੁਸੀਂ ਡਟ ਕੇ ਗਿੱਪੀਗਾਰ ਵਰ ਡਟ ਕੇ ਜਿੰਨੇ ਵੀ ਨੇ ਸਾਰੇ ਡਟ ਕੇ ਸੋਸ਼ਲ ਮੀਡੀਆ ਤੇ ਆਉਣ ਵੀ ਭਾਈ ਉਹਦੀ ਫਿਲਮ ਚੱਲਣ ਦਿਓ ਇੱਕ ਤੁਸੀਂ ਪੰਜ ਮੈਮਰੀ ਵਫਤ ਬਣਾਓ ਜਿਹੜਾ ਜਾ ਕੇ ਦਿੱਲੀ ਸਰਕਾਰ ਨਾਲ ਗੱਲ ਕਰੇ ਵੀ ਭਾਈ ਕਿਉਂ ਸਾਡੇ ਸਿੱਖਾਂ ਨਾਲ ਧੱਕਾ ਕੀਤਾ ਜਾਂਦਾ ਕਿਉਂ ਸਾਡੀ ਫਿਲਮ ਰਿਲੀਜ਼ ਹੋਂ ਦਿੱਤੀ ਜਾਂਦੀ ਕੰਗਣਾ ਦੀ ਫਿਲਮ ਐਮਰਜੈਂਸੀ ਦਾ ਉਹਦੇ ਤਾਂ ਸੈਂਸਰ ਬੋਰਡ ਨੇ ਕੋਈ ਰੋਕ ਨਹੀਂ ਲਾਈ ਉਹ ਤਾਂ ਸਾਡੇ ਸਿੱਖ ਜੱਥੇ ਬੰਨੀਆਂ ਦੇ ਪੰਜਾਬ ਦੇ ਲੋਕ ਇਕੱਠੇ ਹੋ ਤੇ ਭਾਈ ਅਸੀਂ ਨਹੀਂ ਚੱਲਣ ਦੇਣੀ ਤਾਂ ਰੁਕੀ ਨਾ ਹੈਣਾ ਜਿਹੜੀ ਸਾਡੀ ਸਪੋਰਟ ਚ ਆਈ ਉਹ ਤਾਂ ਯਾਰ ਸਰਕਾਰ ਨਹੀਂ ਰੋਕਦੀ ਹੈਣਾ ਇਹਦਾ ਮਤਲਬ ਸਰਕਾਰਾਂ ਨੂੰ ਪਹਿਲਾਂ ਹੀ ਨਹੀਂ ਚਾਹੁੰਦੀਆਂ ਵੀ ਇਹਨਾਂ ਨੂੰ ਸਿੱਖਾਂ ਦੇ ਬੱਚੇ ਆ ਆਪਣਾ ਇਹਨਾਂ ਨੂੰ ਪਤਾ ਲੱਗੇ ਇਤਿਹਾਸ ਸੋ ਤੁਸੀਂ ਸਾਡੇ ਇਤਿਹਾਸ ਨਾਲ ਖਿਲਵਾੜ ਕਰ ਰਹੇ ਹੋ ਜਿੰਨੇ ਪੰਜਾਬੀ ਦੇ ਕਲਾਕਾਰ ਆ ਮੈਂ ਲਾਂਭਾ ਦਿੰਨਾ ਭਾਈ ਤੁਹਾਨੂੰ ਤੁਸੀਂ ਵੀ ਆਪਦੇ ਬੱਚਿਆਂ ਨੂੰ ਸਾਡੇ ਬੱਚਿਆਂ ਨੂੰ ਪੂਰੇ ਪੰਜਾਬ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਇਸ ਇਤਿਹਾਸ ਤੋਂ ਵਾਂਝਾ ਰੱਖਣਾ ਚਾਹੁੰਦੇ ਏ ਇਸ ਲਈ ਤੁਸੀਂ ਦਿਲਜੀਤ ਦੇ ਨਾਲ ਡੱਟ ਕੇ ਖੜੇ ਨਹੀਂ ਹੁੰਦੇ ਜੇ ਤੁਸੀਂ ਅੱਜ ਦਿਲਜੀਤ ਦੇ ਹੱਕ 'ਚ ਉਹ ਫਿਲਮ ਦੇ ਡਾਇਰੈਕਟਰ ਦੇ ਨਾਲ ਪ੍ਰੋਡਿਊਸਰ ਦੇ ਨਾਲ ਡੱਟ ਕੇ ਫਿਲਮ ਦੇ ਹੱਕ 'ਚ ਖੜਜੋ ਤਾਂ ਫੇਰ ਭਾਈ ਪੰਜਾਬ ਦੇ ਜਿਹੜੇ ਆਉਣ ਵਾਲੀ ਪੀੜ੍ਹੀ ਐ ਉਹ ਸਾਡੇ ਇਤਿਹਾਸ ਤੋਂ ਜਾਣੂ ਹੋਜੂ ਕੀ ਤੁਸੀਂ ਨਹੀਂ ਚਾਹੁੰਦੇ ਵਾਕੀ ਸਿੰਘਰ ਕੀ ਵੱਡੇ ਵੱਡੇ ਪੰਜਾਬ ਦੇ ਕਲਾਕਾਰ ਨਹੀਂ ਚਾਹੁੰਦੇ ਕਿ ਜਸਵੰਤ ਸਿੰਘ ਖਾਲੜਾ ਤੇ ਆਧਾਰਿਤ ਫਿਲਮ ਪੰਜਾਬ 'ਚ ਰਿਲੀਜ਼ ਹੋਵੇ ਜੇ ਭਾਈ ਚਾਹੁੰਦੇ ਹੋ ਡਟ ਕੇ ਦਿਲਜੀਤ ਦੇ ਨਾਲ ਖੜੋ ਇਸ ਲਈ ਮੈਂ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਸ ਫਿਲਮ ਦੇ ਹੱਕ ਦੇ ਵਿੱਚ ਵੱਤਵਾ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਏ 트ੈਂਡ ਚਲਾਈਏ ਤਾਂ ਜੋ ਭਾਈ ਖਾਲਾ ਜਿਹਦੀ ਜੀਵਨੀ ਤੇ ਬਣੀ ਫਿਲਮ ਰਿਲੀਜ਼ ਹੋ ਸਕੇ ਇੰਨੀਆਂ ਕੁ ਮੈਂ ਬੇਨਤੀਆਂ ਕਰਨੀਆਂ ਸੀ ਆਓ ਸਾਰਾ ਪੰਜਾਬ ਸਾਰੇ ਸਿੱਖੋਂ ਡਟ ਕੇ ਦਿਲਜੀਤ ਦੀ ਬਣੀ ਫਿਲਮ ਪੰਜਾਬ 95 ਨੂੰ ਰਿਲੀਜ਼ ਕਰਾਉਣ ਦੇ ਹੱਕ ਚ ਵੱਤਵਾ ਸੋਸ਼ਲ ਮੀਡੀਆ ਤੇ ਲਹਿਰ ਬਣਾਈਏ